ਇੱਕ ਘੰਟੇ ਤੋਂ ਵੱਧ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਢੀਂਗਰਾ ਨੂੰ ਹਸਪਤਾਲ ਨਹੀਂ ਲਿਜਾਇਆ ਗਿਆ। ਪੁਲਿਸ ਨੇ ਢੀਂਗਰਾ ਦੀ ਮੌਤ ਦੇ ਬਾਰੇ ਪੁਸ਼ਟੀ ਕਰ ਦਿੱਤੀ ਹੈ। ਤੇ ਜਲੰਧਰ ਦੇ ਵਿੱਚ ਵਕੀਲ Parminder Singh Dhingra ਦਾ ਕਤਲ ਹੋਇਆ ਹੈ। ਦੱਸਦੇ ਕਿ ਗੁਆਂਢ ਦੇ ਵਿੱਚ ਰਹਿੰਦੀ ਮਹਿਲਾ ਦੇ ਵੱਲੋਂ ਜਿਹੜਾ ਹੈ ਮਹਿਲਾ ਤੇ ਗੋਲੀ ਮਾਰਨ ਦੇ ਇਲਜ਼ਾਮ ਨੇ ਅਤੇ ਮਹਿਲਾ ਨੇ ਬੇਟੇ ਦੀ ਸਪੋਰਟ ਦੇ ਨਾਲ ਗਨ ਜਿਹੜੀ ਹੈ ਮਾਰੀ ਹੈ, ਗਨ ਦੇ ਨਾਲ ਗੋਲੀ ਮਾਰੀ ਹੈ। ਗੁਆਂਢੀਆਂ ਦੇ ਘਰ ਦੇ ਵਿੱਚ ਢੀਂਗਰਾ ਦੀ ਜਿਹੜੀ ਲਾਸ਼ ਹੈ ਉਹ ਬਰਾਮਦ ਹੋਈ। ਮਹਿਲਾ, ਉਸ ਦਾ ਪਤੀ ਅਤੇ ਉਸ ਦਾ ਬੇਟਾ ਗ੍ਰਿਫਤਾਰ ਹੈ ਅਤੇ ਪਾਰਕਿੰਗ ਨੂੰ ਲੈ ਕੇ ਵਿਵਾਦ ਹੋਇਆ ਸੀ। ਮੌਕੇ ਤੇ ਹੀ ਸਿੱਖ ਜਥੇਬੰਦੀ ਦੇ ਵੱਲੋਂ ਪ੍ਰਦਰਸ਼ਨ ਕਰ ਦਿੱਤਾ ਗਿਆ ਹੈ। ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਸਨ ਢੀਂਗਰਾ ਤੇ ਦੱਸਦੇ ਕਿ ਗੁਆਂਢ ਦੇ ਵਿੱਚ ਰਹਿੰਦੇ ਮਹਿਲਾ ਤੇ ਗੋਲੀ ਮਾਰਨ ਦੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ। ਜਲੰਧਰ ਦੇ ਵਿੱਚ ਵਕੀਲ Parminder Singh Dhingra ਦਾ ਕਤਲ ਕਰ ਦਿੱਤਾ ਗਿਆ ਹੈ। ਗੁਆਂਢ ਦੇ ਵਿੱਚ ਰਹਿੰਦੀ ਮਹਿਲਾ ਦੇ ਉੱਪਰ ਜਿਹੜੇ ਨੇ ਇਸ ਕਤਲ ਦੇ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਮਹਿਲਾ ਦੇ ਬੇਟੇ ਦੀ ਸਪੋਰਟ ਦੇ ਨਾਲ ਜਿਹੜਾ ਹੈ ਗੋਲੀ ਮਾਰਨ ਦੀ ਜਿਹੜੀ ਗੱਲ ਹੈ ਕਹੀ ਜਾ ਰਹੀ ਹੈ। ਫਿਲਹਾਲ ਮਾਂ ਅਤੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸਦੇ ਪਤੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤੇ ਗੁਆਂਢ ਦੇ ਵਿੱਚ ਰਹਿੰਦੀ ਮਹਿਲਾ ਤੇ ਗੋਲੀ ਮਾਰਨ ਦੇ ਇਲਜ਼ਾਮ ਨੇ ਪਾਰਕਿੰਗ ਨੂੰ ਲੈ ਕੇ ਵਿਵਾਦ ਹੋਇਆ ਸੀ। Parminder Singh Dhingra ਜਿਹੜੇ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਹੈ। ਜਲੰਧਰ ਦੇ ਵਿੱਚ ਵਕੀਲ Parminder Singh Dhingra ਦਾ ਕਤਲ ਕੀਤਾ ਗਿਆ। ਮਹਿਲਾ ਨੇ ਬੇਟੇ ਦੀ ਸਪੋਰਟਸ ਗਨ ਦੇ ਨਾਲ ਜਿਹੜਾ ਹੈ ਗੋਲੀ ਮਾਰੀ ਹੈ। ਜਲੰਧਰ ਦੇ ਵਿੱਚ ਵਕੀਲ Parminder Singh Dhingra ਦਾ ਕਤਲ ਕਰ ਦਿੱਤਾ ਗਿਆ। ਮਹਿਲਾ, ਉਸ ਦਾ ਪਤੀ ਅਤੇ ਬੇਟਾ ਫਿਲਹਾਲ ਗ੍ਰਿਫਤਾਰ ਹੈ। ਤੇ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਜਲੰਧਰ ਦੇ ਵਿੱਚ ਵਕੀਲ Parminder Singh Dhingra ਦਾ ਕਤਲ ਕਰ ਦਿੱਤਾ ਗਿਆ ਹੈ। ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਸਨ ਢੀਂਗਰਾ, ਜਿਨ੍ਹਾਂ ਦਾ ਕਤਲ ਕੀਤਾ ਗਿਆ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਰਹੀ ਹੈ ਕਿ ਕਿਹਾ ਜਾ ਰਿਹਾ ਹੈ ਕਿ 1 ਘੰਟੇ ਤੱਕ ਹਸਪਤਾਲ ਨਹੀਂ ਪਹੁੰਚਾਇਆ ਗਿਆ। ਗੁਆਂਢੀਆਂ ਦੇ ਘਰ ਦੇ ਵਿੱਚ ਢੀਂਗਰਾ ਦੀ ਜਿਹੜੀ ਲਾਸ਼ ਹੈ ਉਹ ਮਿਲੀ ਹੈ। ਜਲੰਧਰ ਦੇ ਵਿੱਚ ਵਕੀਲ ਦਾ ਜਿਹੜਾ ਹੈ ਕਤਲ ਕੀਤਾ ਗਿਆ ਹੈ। ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਸਨ ਢੀਂਗਰਾ। ਜਲੰਧਰ ਦੇ ਵਿੱਚ ਵਕੀਲ Parminder Singh Dhingra ਦਾ ਕਤਲ ਦਾ ਮਾਮਲਾ ਸਾਹਮਣੇ ਆਇਆ। ਇਸ ਤੇ ਹੀ ਸਾਡੇ ਸਹਿਯੋਗੀ ਨਰਿੰਦਰ ਜੁੜੇ ਹੋਏ ਨੇ ਸਾਡੇ ਨਾਲ ਤਮਾਮ ਜਾਣਕਾਰੀ ਦੇ ਲਈ। ਨਰਿੰਦਰ, ਕਿਸ ਤਰੀਕੇ ਦੇ ਨਾਲ ਪਰਮਿੰਦਰ ਸਿੰਘ ਨੂੰ ਜਿਹੜਾ ਹੈ ਗੋਲੀ ਮਾਰੀ ਗਈ ਹੈ, ਕਿਸ ਦੇ ਵੱਲੋਂ ਕੀ ਇਲਜ਼ਾਮ ਲਗਾਏ ਗਏ ਨੇ? ਨਰਿੰਦਰ, ਕੀ ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੈ?
ਪਤਾ ਨਹੀਂ ਕਿੰਨੇ ਉਹਨਾਂ ਨੇ ਧੂਣਾ ਇਹ ਭਗਵੰਤ ਮਾਨ ਸਾਰੇ ਲਿਖੇ ਹੈ।
ਤੇ ਜਲੰਧਰ ਦੇ ਵਿੱਚ ਵਕੀਲ ਦਾ ਕਤਲ ਕੀਤਾ ਗਿਆ ਹੈ। ਦੱਸਦੇ ਕਿ Parminder Singh Dhingra ਦਾ ਕਤਲ ਜਿਹੜਾ ਹੈ ਕਰ ਦਿੱਤਾ ਗਿਆ ਹੈ। ਨਰਿੰਦਰ, ਤੁਸੀਂ ਉੱਥੇ ਜਲੰਧਰ ਦੇ ਵਿੱਚ ਮੌਜੂਦ ਹੋ, ਵਕੀਲ Parminder Singh Dhingra ਦਾ ਕਤਲ ਕੀਤਾ ਗਿਆ ਹੈ, ਕੀ ਹੈ ਪੂਰਾ ਮਾਮਲਾ, ਕਿਸ ਦੇ ਵੱਲੋਂ ਜਿਹੜਾ ਹੈ ਇਲਜ਼ਾਮ ਲਗਾਏ ਜਾ ਰਹੇ ਨੇ? ਮਹਿਲਾ ਦੇ ਉੱਪਰ ਇੱਕ ਇਲਜ਼ਾਮ ਲੱਗਿਆ ਹੈ। ਫਿਲਹਾਲ ਕੀ ਅਪਡੇਟ ਤੁਹਾਡੇ ਕੋਲ?
ਬਿਲਕੁਲ, ਦੇਖੋ ਅੰਜਲੀ, ਗੱਲ ਕਰੀਏ ਤੇ ਇਹ ਜਿਹੜਾ ਮਾਮਲਾ Parminder Singh Dhindsa ਜਿਹੜੇ ਨੇ ਐਡਵੋਕੇਟ ਵੀ ਹੈਗੇ ਨੇ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਨੇ ਇਹ ਆਪਣਾ ਪ੍ਰਧਾਨ ਵੀ ਹੈਗੇ ਨੇ, ਤੇ ਉਹਨਾਂ ਦਾ ਜਿਹੜਾ ਵਾ ਕੱਲ ਜਿਹੜਾ ਵਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਵਾ। ਉਹ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਉਹਨਾਂ ਦੇ ਗਵਾਂਢੀਆਂ ਨੇ ਜਦੋਂ ਘਰ ਬੁਲਾਇਆ ਸੀ, ਘਰ ਬੁਲਾਉਣ ਤੋਂ ਬਾਅਦ ਜਿਹੜਾ ਵਾ ਉਸ ਤੋਂ ਬਾਅਦ ਉੱਥੋਂ ਜਿਹੜੀ ਹੈ ਜੋ ਗਵਾਂਢੀਆਂ ਜੋ ਆਸ-ਪਾਸ ਲੋਕਾਂ ਨੇ ਦੱਸਿਆ, ਉਹਨਾਂ ਨੇ ਵਰਕ ਵੀ ਜਦੋਂ ਉਹਨਾਂ ਦੇ ਘਰ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਹੈ ਉੱਥੋਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਗੋਲੀ ਜਿਹੜੀ ਹੈ ਉਹਨਾਂ ਦੇ ਪੱਟ ਤੇ ਲੱਗਦੀ ਹੈ। ਪੱਟ ਤੇ ਲੱਗਣ ਤੋਂ ਬਾਅਦ ਜਿਹੜੇ ਨੇ ਉਹ ਸੀੜੀਆਂ ਦੇ ਉੱਤੇ ਵਿੱਚੋਂ ਜਿਹੜੇ ਨੇ ਡਿੱਗਦੇ ਹੋਏ ਜਿਹੜੇ ਨੇ ਥੱਲੇ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਨੇ ਉਹਨਾਂ ਦਾ ਕਾਫੀ ਖੂਨ ਵਹਿ ਜਾਂਦਾ ਵਾ। ਖੂਨ ਵਹਿਣ ਦੇ ਨਾਲ ਜੋ ਹੈ ਇਹ ਦੱਸਿਆ ਜਾਂਦਾ ਕਿ ਉਹਨਾਂ ਦੀ ਮੌਤ ਹੋਈ ਹੈ। ਲੇਕਿਨ ਅਗਰ ਪੁਲਿਸ ਅਧਿਕਾਰੀਆਂ ਦੀ ਗੱਲ ਕਰੀਏ ਤੇ ਪੁਲਿਸ ਵੱਲੋਂ ਜਿਹੜਾ ਵਾ ਇਹ ਕਿਹਾ ਗਿਆ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਕਿ ਐਡਵੋਕੇਟ ਹੈਗੇ ਨੇ, ਉਹਨਾਂ ਦੇ ਜਿਹੜੀ ਪੱਟ ਦੇ ਗੋਲੀ ਤੇ ਜ਼ਰੂਰ ਲੱਗੀ ਹੈ, ਲੇਕਿਨ ਲੋਕਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਪੁਲਿਸ ਨੇ ਜਿਹੜਾ ਵਾ ਅੱਧਾ ਪੌਣਾ ਘੰਟਾ ਉਹਨਾਂ ਨੂੰ ਹਸਪੀਟਲ ਵਿੱਚ ਨਹੀਂ ਪਹੁੰਚਾਇਆ। ਅਗਰ ਪੁਲਿਸ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੰਦੀ ਤੇ ਸ਼ਾਇਦ ਉਹ ਬਚ ਵੀ ਸਕਦੇ ਸੀ। ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਪੁਲਿਸ ਦੇ ਉੱਤੇ ਵੀ ਜਿਹੜੇ ਨੇ ਲੋਕਾਂ ਵੱਲੋਂ ਜਿੰਨੇ ਜਿਹੜੇ ਉੱਥੇ ਦੇ ਪ੍ਰਤੱਖਦਰਸ਼ੀ ਸੀ, ਜਿਹੜੇ ਨੇ ਇਹ ਸਾਰਾ ਕੁਝ ਦੇਖਿਆ ਵਾ, ਉਹਨਾਂ ਵੱਲੋਂ ਇਹੀ ਇਲਜ਼ਾਮ ਲਗਾਏ ਗਏ ਨੇ ਕਿ ਪੁਲਿਸ ਨੇ ਉਹਨਾਂ ਨੂੰ ਸਮੇਂ ਸਿਰ ਜਿਹੜਾ ਵਾ ਉੱਥੇ ਹਸਪੀਟਲ ਨਹੀਂ ਪਹੁੰਚਾਇਆ, ਜਿਹਦੇ ਕਰਕੇ ਕਿ ਉਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਲੇਕਿਨ ਪੁਲਿਸ ਵੱਲੋਂ ਇਹ ਕਹਿਣਾ ਕਿ ਉਹ ਜਦੋਂ ਉੱਥੇ ਪਹੁੰਚੇ ਸੀ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਸੀ। ਤੇ ਕਿਤੇ ਨਾ ਕਿਤੇ ਜਿਹੜਾ ਵਾ ਇਹ ਮਾਮਲਾ ਜਿਹੜਾ ਹੁਣ ਉਲਝਦਾ ਹੋਇਆ ਦਿਖਾਈ ਦੇ ਰਿਹਾ। ਅਗਰ ਉਹਨਾਂ ਦੇ ਸਮਰਥਕਾਂ ਦੀ ਗੱਲ ਕਰੀਏ ਜਾਂ ਉਹਨਾਂ ਦੇ ਪਰਿਵਾਰਕ ਜਿਹੜੇ ਕੁਝ ਮੈਂਬਰ ਹੈਗੇ ਉਹਨਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਲਗਾਤਾਰ ਪੁਲਿਸ ਉੱਤੇ ਜਿਹੜੇ ਨੇ ਇਲਜ਼ਾਮ ਲਗਾਏ ਜਾ ਰਹੇ ਹੈਗੇ ਨੇ। ਹੁਣ ਦੇਖਣਾ ਇਹ ਹੋਏਗਾ ਕਿ ਜਿਹੜੀ ਉਹਨਾਂ ਦਾ ਹੁਣ ਪੋਸਟਮਾਰਟਮ ਜਿਹੜਾ ਵਾ ਅੱਜ ਕੀਤਾ ਜਾਏਗਾ ਤੇ ਉਹਦੇ ਵਿੱਚ ਕਿਹੜੇ ਤੱਥ ਸਾਹਮਣੇ ਆਉਂਦੇ ਨੇ ਕਿ ਉਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ ਜਾਂ ਉਹਨਾਂ ਦਾ ਜ਼ਿਆਦਾ ਖੂਨ ਵਹਿਣ ਦੇ ਨਾਲ ਮੌਤ ਹੋਈ ਹੈ ਜਾਂ ਉਹਦਾ ਕੀ ਹੋਰ ਕਾਰਨ ਹੈ, ਕਿਉਂਕਿ ਗੋਲੀ ਉਹਨਾਂ ਦੇ ਪੱਟ ਤੇ ਲੱਗੀ ਹੈ। ਤੇ ਉਸ ਨੂੰ ਲੈ ਕੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀ ਹੈ ਇਹੋ ਹੀ ਇਲਜ਼ਾਮ ਲਗਾਏ ਜਾ ਰਹੇ ਕਿ ਪੁਲਿਸ ਦੀ ਜਿਹੜੀ ਹੈ ਗਲਤੀ ਦੇ ਕਾਰਨ ਜਿਹੜੀ ਹੈ ਮੌਤ ਹੋਈ ਹੈ, ਕਿਉਂਕਿ ਅਗਰ ਪੁਲਿਸ ਨੇ ਟਾਈਮ ਨਾਲ ਹਸਪੀਟਲ ਪਹੁੰਚਾ ਦਿੰਦੀ ਤੇ ਸ਼ਾਇਦ ਉਹ ਬਚ ਸਕਦੇ ਸੀ।
ਪੁਲਿਸ ਮੌਕਾ ਵਾਰਦਾਤ ਤੇ
ਤੇ ਪੁਲਿਸ ਵੱਲੋਂ ਜਿਹੜੇ ਨੇ ਤਿੰਨ ਲੋਕ ਜਿਹੜੇ ਨੇ ਹਿਰਾਸਤ ਦੇ ਵਿੱਚ ਲੈ ਲਿੱਤੇ ਗਏ ਨੇ ਤੇ ਉਹਨਾਂ ਦੇ ਤਿੰਨੇ ਪਰਿਵਾਰਕ ਮੈਂਬਰ ਉਹਨਾਂ ਦੇ ਜਿਹੜੇ ਨੇ ਹਿਰਾਸਤ ਵਿੱਚ ਲਏ ਨੇ ਔਰ ਉਹਨਾਂ ਕੋਲੋਂ ਹੁਣ ਜਿਹੜੀ ਹੈ ਪੁੱਛਗਿੱਛ ਜਿਹੜੀ ਹੈ ਅੰਜਲੀ ਕੀਤੀ ਜਾ ਰਹੀ ਹੈਗੀ ਹੈ ਵੀ ਇਹ ਸਾਰਾ ਮਾਮਲਾ ਕਿਸ ਤਰ੍ਹਾਂ ਹੋਇਆ ਵਾ ਤੇ ਕੀ ਕੀ ਚੱਕਰ ਸੀ, ਕਿਉਂਕਿ ਗੁਆਂਢੀਆਂ ਦੇ ਘਰ ਜਾਣ ਤੋਂ ਬਾਅਦ ਜਿਹੜੀ ਗੋਲੀ ਦੀ ਆਵਾਜ਼ ਆਉਂਦੀ ਹੈ। ਇਹ ਹੁਣ ਦੇਖਣਾ ਹੋਏਗਾ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਕੀ ਕਹਿੰਦੀ ਹੈ। ਜੀ ਅੰਜਲੀ।
ਨਰਿੰਦਰ, ਇਹ ਵੀ ਦੱਸੋ ਕਿ ਪੁਲਿਸ ਦੇ ਵੱਲੋਂ ਸਫਾਈ ਤਾਂ ਦਿੱਤੀ ਗਈ ਹੈ, ਲੇਕਿਨ ਇਲਜ਼ਾਮ ਤਮਾਮ ਲੱਗੇ ਨੇ। ਪੁਲਿਸ ਜਿਹੜੀ ਹੈ ਮੌਕਾ ਵਾਰਦਾਤ ਤੇ ਕਿੰਨੇ ਕੁ ਦੇਰ ਦੇ ਵਿੱਚ ਪਹੁੰਚੀ?
ਹਾਂ ਬਿਲਕੁਲ, ਦੇਖੋ ਗੱਲ ਕਰੀਏ ਜਿਸ ਵੇਲੇ ਪੁਲਿਸ ਦੇ ਕੰਟਰੋਲ ਰੂਮ ਤੇ ਉੱਥੋਂ ਦੇ ਲੋਕ ਫੋਨ ਕਰਦੇ ਨੇ ਵੀ ਇੱਦਾਂ ਇੱਦਾਂ ਕਰਕੇ ਇੱਥੇ ਗੋਲੀ ਚੱਲਣ ਦੀ ਆਵਾਜ਼ ਆਈ ਹੈ, ਤੇ ਲੋਕਾਂ ਦਾ ਇਹ ਕਹਿਣਾ ਕਿ ਪੁਲਿਸ ਜਿਹੜੀ ਹੈ ਕਮ ਸੇ ਕਮ 25 ਤੋਂ 30 ਮਿੰਟ ਲੇਟ ਆਈ ਹੈ। ਜਦ ਕਿ ਅਗਰ ਗੱਲ ਕਰੀਏ ਤੇ ਥਾਣਾ ਜਿਹੜਾ ਵਾ ਬਿਲਕੁਲ ਉੱਥੋਂ ਮਹਿਜ ਅਗਰ ਗੱਲ ਕਰ ਲਈਏ ਤੇ ਅੱਧਾ ਕਿਲੋਮੀਟਰ ਦੀ ਦੂਰੀ ਤੇ, ਅਗਰ ਆਉਣ ਦੀ ਗੱਲ ਕਰੀਏ ਤੇ ਸਿਰਫ 5 ਤੋਂ 4 ਮਿੰਟ ਦਾ ਸਮਾਂ ਲੱਗਦਾ ਹੈ। ਅਗਰ ਜੇ ਪੁਲਿਸ ਜਿਹੜੀ ਹੈ 25 ਤੋਂ 30 ਮਿੰਟ ਲੇਟ ਪਹੁੰਚੀ ਹੈ, ਉਹਦਾ ਕੀ ਕਾਰਨ ਹੈਗਾ ਵਾ, ਇਹ ਵੀ ਜਿਹੜੇ ਹੈ ਇਲਜ਼ਾਮ ਲਗਾਏ ਜਾ ਰਹੇ ਨੇ। ਕੱਲ ਅਗਰ ਉਹਨਾਂ ਦੇ ਜਿਹੜੇ ਸਮਰਥਕ ਹੈਗੇ ਨੇ ਉਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਸੀ ਔਰ ਪੁਲਿਸ ਦੇ ਉੱਤੇ ਜਿਹੜੇ ਨੇ ਇਲਜ਼ਾਮ ਵੀ ਲਗਾਏ ਗਏ ਸੀ ਕਿ ਪੁਲਿਸ ਦੀ ਜਿਹੜੀ ਹੈ ਅਣਗਹਿਲੀ ਕਾਰਨ ਜਿਹੜੀ ਹੈ ਇਹਨਾਂ ਦੀ ਮੌਤ ਹੋਈ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਅੱਜ ਜਿਹੜੀ ਸਾਡੀ ਪੂਰੀ ਨਿਗਾਹ ਉਹਦੇ ਤੇ ਰਹੇਗੀ ਕਿ ਜਿਹੜੇ ਉਹਨਾਂ ਦੇ ਸਮਰਥਕ ਹੈਗੇ ਨੇ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਕੀ ਉਹ ਪੁਲਿਸ ਕਮਿਸ਼ਨਰ ਨੂੰ ਮਿਲ ਕੇ ਜਿਹੜੇ ਨੇ ਕੀ ਮੈਮੋਰੰਡਮ ਦੇਣਗੇ ਜਾਂ ਇਹਨਾਂ ਵੱਲ ਸ਼ਿਕਾਇਤ ਕਰਨਗੇ। ਇਹ ਹੁਣ ਸਾਡੀ ਜਿਹੜੀ ਨਿਗਾਹ ਉਹਦੇ ਤੇ ਬਣੀ ਰਹੇਗੀ, ਕਿਉਂਕਿ ਅਗਰ ਗੱਲ ਕਰੀਏ ਤੇ ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਨੇ ਪ੍ਰਧਾਨ ਵੀ ਹੈਗੇ ਨੇ ਔਰ ਐਡਵੋਕੇਟ ਵੀ ਹੈਗੇ ਨੇ, ਤੇ ਉਸ ਨੂੰ ਲੈ ਕੇ ਜਿਹੜੀਆਂ ਸਿੱਖ ਜਥੇਬੰਦੀਆਂ ਵਾ ਅੱਜ ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈਗੀ ਆ। ਉਸ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਏਗਾ ਕਿ ਜਿਹੜੇ ਵੀ ਉਹਨਾਂ ਵੱਲੋਂ ਅਗਲੀ ਕਾਰਵਾਈ ਕੀ ਹੋਏਗੀ, ਕਿਉਂਕਿ ਅਗਰ ਗੱਲ ਕਰੀਏ ਕੱਲ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਪੁਲਿਸ ਦੇ ਖਿਲਾਫ ਜਿਹੜੀ ਹੈ ਨਾਅਰੇਬਾਜ਼ੀ ਵੀ ਕੀਤੀ ਗਈ ਸੀ ਔਰ ਧਰਨਾ ਵੀ ਲਗਾਇਆ ਗਿਆ ਸੀ ਉਹਨਾਂ ਦੀ ਮੌਤ ਤੋਂ ਬਾਅਦ। ਹੁਣ ਇਹ ਕਿ ਜਿਹੜੀ ਅੱਜ ਉਹਨਾਂ ਦੀ ਜਿਹੜੀ ਹੈ ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਦੇ ਵਿੱਚ ਦੇਖਣਾ ਕਿ ਪਰਮਿੰਦਰ ਸਿੰਘ ਜਿਹੜੇ ਨੇ ਤੇ ਆਪਣਾ ਢਿੰਗਰਾ ਨੇ, ਉਹਨਾਂ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਕੀ ਆਉਂਦੀ ਹੈ, ਕਿ ਉਹ ਵਾਕਈ ਗੋਲੀ ਨਾਲ ਮਰੇ ਨੇ ਜਾਂ ਉਹਨਾਂ ਕੀ ਹੋਰ ਕੋਈ ਵੀ ਕਾਰਨ ਹੋ ਸਕਦਾ ਵਾ। ਇਹ ਸਾਰੀ ਜਿਹੜੇ ਤੱਥ ਹੈਗੇ ਨੇ ਇਸ ਪੋਸਟਮਾਰਟਮ ਦੇ ਸਾਹਮਣੇ ਆਉਣਗੇ ਤੇ ਹੋ ਸਕਦਾ ਹੈ ਕਿ ਇਹ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਜਿਹੜੀ ਹੈ ਪੁਲਿਸ ਇਸ ਤੋਂ ਕੋਈ ਪ੍ਰੈਸ ਕਾਨਫਰੰਸ ਵੀ ਕਰੇ ਤੇ ਕੋਈ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਜਿਹੜੀ ਹੈ ਉਮੀਦ ਜਿਹੜੀ ਹੈ ਜਤਾਈ ਜਾ ਰਹੀ ਹੈ। ਜੀ ਅੰਜਲੀ।
ਯਾਨੀ ਕਿ ਨਰਿੰਦਰ, ਜੇਕਰ ਆਪਾਂ ਲੋਕਾਂ ਜੋ ਕਿ ਉੱਥੇ ਪ੍ਰਤੱਖਸ਼ਦਰਸ਼ੀ ਸੀਗੇ ਉਹਨਾਂ ਦੇ ਅਕੋਰਡਿੰਗ ਗੱਲ ਮੰਨਦੇ ਆ, ਤਾਂ ਪੁਲਿਸ ਇੱਕ ਤਾਂ ਪਹਿਲਾਂ ਲੇਟ ਪਹੁੰਚੀ ਹੈ ਤੇ ਲੇਟ ਪਹੁੰਚਣ ਤੋਂ ਬਾਅਦ ਪੁਲਿਸ ਦੇ ਵੱਲੋਂ ਬਾਡੀ ਜਿਹੜੀ ਹੈ ਹਸਪਤਾਲ ਨਹੀਂ ਲੈ ਕੇ ਗਈ।
ਬਿਲਕੁਲ, ਦੇਖੋ ਅੰਜਲੀ, ਇਹੋ ਹੀ ਜਿਹੜੇ ਨੇ ਲੋਕਾਂ ਵੱਲੋਂ ਜਿਹੜੇ ਨੇ ਉੱਥੋਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਇੱਕ ਤੇ 25 ਤੋਂ 30 ਮਿੰਟ ਉੱਥੇ ਲੇਟ ਪਹੁੰਚਦੀ ਹੈ ਉਹ, ਕਿਉਂਕਿ ਅਗਰ ਗੱਲ ਕਰੀਏ ਥਾਣਾ ਜਿਹੜਾ ਵਾ ਸਿਰਫ ਉੱਥੇ 5 ਮਿੰਟ ਦਾ ਰਸਤਾ ਵਾ। ਅਗਰ ਪੁਲਿਸ ਉੱਥੇ 5 ਮਿੰਟ ਪਹਿਲਾਂ ਆ ਜਾਂਦੀ ਤਾਂ ਹੋ ਸਕਦਾ ਸੀ ਕਿ ਲੋਕਾਂ ਦਾ ਇਹੀ ਕਹਿਣਾ ਵਾ ਵੀ ਪਰਮਿੰਦਰ ਸਿੰਘ ਦੇ ਢੀਂਗਰਾ ਵਾ, ਉਹਨਾਂ ਦੀ ਜਿਹੜੀ ਜਾਨ ਜਿਹੜੀ ਹੈ ਬਚ ਸਕਦੀ ਸੀ, ਕਿਉਂਕਿ ਗੋਲੀ ਉਹਨਾਂ ਦੇ ਪੱਟ ਤੇ ਲੱਗੀ ਹੈ। ਅਗਰ ਪੱਟ ਤੇ ਗੋਲੀ ਲੱਗਣ ਦੇ ਕਾਰਨ ਇੰਨੀ ਜਲਦੀ ਮੌਤ ਨਹੀਂ ਹੁੰਦੀ ਹੈਗੀ। ਇਹ ਸਭ ਤੋਂ ਵੱਡੇ ਜਿਹੜੇ ਨੇ ਇਲਜ਼ਾਮ ਲੋਕਾਂ ਵੱਲੋਂ ਜਿਹੜੇ ਲਗਾਏ ਜਾ ਰਹੇ ਨੇ, ਉਹਨਾਂ ਦੇ ਸਮਰਥਕਾਂ ਵੱਲੋਂ ਜਿਹੜੇ ਨੇ ਇਲਜ਼ਾਮ ਲਗਾਏ ਜਾ ਰਹੇ ਨੇ। ਅਗਰ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ ਕਰੀਏ ਤੇ ਉਹ ਇੱਕ ਬਹੁਤ ਨੇਕ ਇਨਸਾਨ ਦੇ ਸੀ, ਲੋਕ ਗਰੀਬਾਂ ਦੀ ਬਹੁਤ ਸੇਵਾ ਕਰਦੇ ਸੀ ਤੇ ਇਸ ਕਰਕੇ ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਕਾਫੀ ਜਿਹੜੇ ਪੁਲਿਸ ਦੇ ਪ੍ਰਤੀ ਜਿਹੜਾ ਵਾ ਰੋਸ਼ ਪਾਇਆ ਜਾ ਰਿਹਾ ਹੈਗਾ ਵਾ। ਔਰ ਐਸਐਚਓ ਨਾਲ ਵੀ ਸਾਡੀ ਜਿਹੜੀ ਗੱਲ ਹੋਈ ਸੀ ਤਾਂ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਦੋਂ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਆਈ, ਅਸੀਂ ਉਸੇ ਵੇਲੇ ਪਹੁੰਚ ਗਏ। ਇਹਦਾ ਮਤਲਬ ਕਿ ਕੰਟਰੋਲ ਰੂਮ ਦੀ ਅਗਰ ਗੱਲ ਕਰੀਏ ਤੇ ਕੰਟਰੋਲ ਰੂਮ ਦੀ ਗਲਤੀ ਇਹ ਸੀ ਕਿ ਉਹਨਾਂ ਨੇ ਸੰਬੰਧਿਤ ਥਾਣੇ ਨੂੰ ਲੇਟ ਇਨਫੋਰਮੇਸ਼ਨ ਦਿੱਤੀ ਹੈ ਜਾਂ ਕਿ ਪੁਲਿਸ ਜਾਣ ਕੇ ਲੇਟ ਆਈ ਹੈ। ਇਹ ਹੁਣ ਜਿਹੜੇ ਨੇ ਇੱਕ ਜਿਹੜੇ ਤੱਥ ਜਿਹੜੇ ਨੇ ਸਾਹਮਣੇ ਆਉਣ ਦੀ ਗੱਲ ਹੈ, ਕਿਉਂਕਿ ਅੱਜ ਜਿਹੜੀ ਹੈ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿੰਨੇ ਵੀ ਸਮਰਥਕ ਹੈਗੇ ਨੇ, ਜਿੰਨੇ ਵੀ ਸਿੱਖ ਜਥੇਬੰਦੀਆਂ ਬੰਦੇ ਹੈਗੇ, ਉਹਨਾਂ ਦੇ ਨੁਮਾਇੰਦਿਆਂ ਦੀ ਅੱਜ ਇੱਕ ਜਿਹੜੀ ਹੈ ਮੀਟਿੰਗ ਜਿਹੜੀ ਹੈ ਜਲੰਧਰ ਦੇ ਵਿੱਚ ਬੁਲਾਈ ਗਈ ਹੈਗੀ ਹੈ। ਉਹ ਮੀਟਿੰਗ ਦੇ ਵਿੱਚ ਜਿਹੜੀ ਹੈ ਅਗਲੀ ਉਹਨਾਂ ਦੀ ਰਣਨੀਤੀ ਤਿਆਰ ਕੀਤੀ ਜਾਏਗੀ ਕਿ ਉਹਨਾਂ ਵੱਲੋਂ ਜਿਹੜੀ ਹੈ ਵੀ ਹੁਣ ਕੀ ਕਾਰਵਾਈ ਕੀਤੀ ਜਾਏਗੀ, ਕਿ ਉਹਨਾਂ ਵੱਲੋਂ ਕੋਈ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਜਾਂ ਜਲੰਧਰ ਦੀ ਪੁਲਿਸ ਕਮਿਸ਼ਨਰ ਨੂੰ ਮਿਲ ਕੇ ਕੋਈ ਮੈਮੋਰੈਂਡਮ ਦਿੱਤਾ ਜਾਏਗਾ ਵੀ ਇਸ ਜਿਹੜੀ ਹੈ ਨਿਸ਼ਪਕਸ਼ ਜਾਂਚ ਕੀਤੀ ਜਾਵੇ। ਇਹ ਹੁਣ ਕਾਫੀ ਜਿਹੜੇ ਸਵਾਲ ਹੈਗੇ ਨੇ, ਇੱਕ ਕੱਲ ਦੀ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੇ ਨੇ ਕਾਫੀ ਸਵਾਲ ਖੜੇ ਇਹ ਹੋਏ ਨੇ, ਕਾਫੀ ਇਲਜ਼ਾਮ ਪੁਲਿਸ ਦੇ ਉੱਤੇ ਵੀ ਲੱਗੇ ਨੇ।
ਠੀਕ
ਔਰ ਪੁਲਿਸ ਵੱਲੋਂ ਜਿਹੜੀ ਹੈ ਕਹਿੰਦੇ ਪੁਲਿਸ ਦਾ ਕਹਿਣਾ ਕਿ ਅਸੀਂ ਜਦੋਂ ਪਹੁੰਚੇ ਸੀ ਉਸ ਤੋਂ ਬਾਅਦ ਜਿਹੜੇ Parminder Singh Dhingra ਵਾ ਉਹ ਜਿਹੜੇ ਨੇ ਫਰਸ਼ ਦੇ ਉੱਤੇ ਡਿੱਗੇ ਪਏ ਸੀ ਤੇ ਉਹ ਉਹਨਾਂ ਦੀ ਜਿਹੜੀ ਹੈ ਮੌਤ ਕਾਫੀ ਖੂਨ ਵਹਿਣ ਦੇ ਕਾਰਨ ਉਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਸੀ। ਹੁਣ ਇਹ ਦੇਖਣਾ ਵਾ ਕਿ ਪੁਲਿਸ ਦੇ ਜਿਹੜੇ ਨੇ ਬਿਆਨ ਹੈ ਉਹ ਸਹੀ ਹੈ ਕਿ ਜਾਂ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਕੀ ਹੋਏਗੀ। ਲੇਕਿਨ ਪੁਲਿਸ ਵੱਲੋਂ ਮੈਂ ਫਿਰ ਦੱਸਦਾ ਕਿ ਪੁਲਿਸ ਵੱਲੋਂ ਉਹਨਾਂ ਦੇ 3 ਪਰਿਵਾਰਕ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਵਾ।
ਠੀਕ ਹੈ,
ਉਹਨਾਂ ਵੱਲੋਂ ਜਿਹੜੀ ਹੁਣ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਆ। ਪਰ ਜੋ ਸਾਨੂੰ ਉੱਥੋਂ ਦੇ ਲੋਕਾਂ ਨੇ ਦੱਸਿਆ ਵਾ, ਉਹਨਾਂ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਉਹਨਾਂ ਨੂੰ ਜਿਹੜੇ ਗੁਆਂਢੀ ਹੈਗੇ ਨੇ ਉਹਨਾਂ ਨੇ ਆਪਣੇ ਘਰ ਕਿਸੇ ਕੰਮ ਲਈ ਬੁਲਾਇਆ ਸੀ ਤੇ ਉਸ ਤੋਂ ਬਾਅਦ ਉੱਥੋਂ ਜਿਹੜੀ ਆ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਇਹ ਸਾਰੀ ਘਟਨਾਕ੍ਰਮ ਦਾ ਜਿਹੜਾ ਵਾ ਇਲਜ਼ਾਮ ਦਿੱਤਾ ਜਾਂਦਾ ਵਾ।
ਠੀਕ ਹੈ ਨਰਿੰਦਰ,
ਹੁਣ ਇਹ ਅੰਜਲੀ, ਇਹੀ ਦੇਖਣ ਵਾਲੀ ਗੱਲ ਹੋਏਗੀ ਕਿ ਹੁਣ ਪੁਲਿਸ ਇਨਵੈਸਟੀਗੇਸ਼ਨ ਕੀ ਕਹਿੰਦੀ ਹੈ ਤੇ ਜਿਹੜੀ ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੀ ਆਪਣਾ ਜਿਹੜਾ ਪੋਸਟਮਾਰਟਮ ਹੋਏਗਾ ਉਹਦੀ ਰਿਪੋਰਟ ਕੀ ਕਹਿੰਦੀ ਹੈ। ਤੇ ਅੱਜ ਜਿਹੜੀ ਇਹਨਾਂ ਦੀ ਸਿੱਖ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਜਿਹੜੀ ਹੈ ਬੁਲਾਈ ਗਈ ਹੈਗੀ ਹੈ, ਸਿੱਖ ਜਥੇਬੰਦੀਆਂ ਅੱਜ ਇਸ ਨੂੰ ਲੈ ਕੇ ਜਿਹੜੀਆਂ ਇਕੱਠੀਆਂ ਹੋਣਗੀਆਂ, ਇੱਕ ਬੈਠਕ ਕਰਨਗੀਆਂ, ਉਹਦੇ ਵਿੱਚ ਕੀ ਨਿਰਣੈ ਲਿਆ ਜਾਏਗਾ, ਇਸ ਤੋਂ ਤੇ ਸਾਡੀ ਜਿਹੜੀ ਹੈ ਪੂਰੀ ਅੱਜ ਜਿਹੜੀ ਹੈ ਨਿਗਾਹ ਬਣੀ ਰਹੇਗੀ। ਜੀ ਅੰਜਲੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਤਮਾਮ ਜਾਣਕਾਰੀ ਦੇ ਲਈ, ਕਾਫੀ ਵਿਸਤਾਰ ਤਰੀਕੇ ਦੇ ਨਾਲ ਤੁਸੀਂ ਜਾਣਕਾਰੀ ਦਿੱਤੀ ਹੈ।
ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ Parminder Singh Dhingra, ਜਿਨ੍ਹਾਂ ਨੂੰ ਅੱਜ ਗੋਲੀ ਮਾਰ ਦਿੱਤੀ ਗਈ ਹੈ, ਉਹ ਬੜੀ ਕਨਸਪੀਰੇਸੀ ਦੇ ਨਾਲ ਉਸ ਨੌਜਵਾਨ ਹੀਰੋ ਨੂੰ ਇਹਨਾਂ ਨੇ ਐਲੀਮੀਨੇਟ ਕੀਤਾ ਆ। ਜਦ ਗੋਲੀ ਵੱਜੀ ਸੀ, ਉਹ ਇੰਜਰ ਹੋਇਆ, 3 ਘੰਟੇ ਹੋ ਗਏ, ਅਜੇ ਤੱਕ ਪੁਲਿਸ ਉਹਨੂੰ ਹਸਪੀਟਲ ਨਹੀਂ ਲੈ ਕੇ ਗਈ।
ਥੱਲੇ ਕਰ ਮਾਈਕ ਥੋੜ੍ਹਾ।
ਇਹਦੇ ਤੇ ਪੁਲਿਸ ਦੀ ਮਿਲੀ ਭੁਗਤ ਉਸ ਨੂੰ ਐਲੀਮੀਨੇਟ ਕਰਨ ਦੇ ਚ ਸਾਹਮਣੇ ਆਉਂਦੀ ਹੈ। ਨਹੀਂ ਤਾਂ ਕਿਸੇ ਦੇ ਵੀ ਚੋਟ, ਮਾੜੀ ਜਿਹੀ ਚੋਟ ਵੀ ਆ ਜਾਏ, ਸਭ ਤੋਂ ਪਹਿਲਾਂ ਉਹਨੂੰ ਹਸਪਤਾਲ ਲਿਜਾਇਆ ਜਾਂਦਾ, ਜਿਹਨੂੰ ਕਿ 3 ਘੰਟੇ ਗੋਲੀ ਵੱਜੀ ਨੂੰ ਹੋ ਗਏ, ਅਜੇ ਤੱਕ ਹਸਪਤਾਲ ਕੋਈ ਨਹੀਂ ਲੈ ਕੇ ਗਿਆ।
ਨਹੀਂ, ਇਸ ਵੇਲੇ ਆਪਣੇ ਗੋਲੀ ਕਿੱਥੇ ਲੱਗੀ ਹੈ ਤੇ ਇਸ ਵੇਲੇ ਕੰਡੀਸ਼ਨ ਵਗੈਰਾ?
ਇਹ ਗੋਲੀ ਜਿਹੜੀ ਉਹਦੇ ਲੱਗੀ, ਬਾਹਰੋਂ ਅਫਵਾਹ ਇਹ ਹੈਗੀ ਹੈ ਕਿ ਉਹਦੀ ਲੱਤ 'ਚ ਗੋਲੀ ਵੱਜੀ ਸੀਗੀ, ਪਰ ਜੇ ਲੱਤ 'ਚ ਗੋਲੀ ਵੱਜੀ ਸੀ, ਉਹਨੂੰ ਹਸਪਤਾਲ ਲੈ ਕੇ ਜਾਣਾ ਪੁਲਿਸ ਦਾ ਕੰਮ ਬਣਦਾ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਆ ਚੁੱਕੀ ਸੀਗੀ। ਔਰ ਪੁਲਿਸ ਨੇ
ਕਿੰਨੇ ਵਜੇ ਦਾ ਐਗਜ਼ੈਕਟ ਵਾਕਿਆ ਹੈਗਾ ਜੀ?
ਇਹ ਸਾਨੂੰ ਹੁਣ ਤੋਂ 2 ਘੰਟੇ ਪਹਿਲਾਂ, 1.5 ਘੰਟਾ ਪਹਿਲਾਂ ਸਾਨੂੰ ਇਹ ਇਨਫੋਰਮੇਸ਼ਨ ਕਚਹਿਰੀ 'ਚ ਮਿਲੀ ਸੀ। ਅਸੀਂ ਉਸੇ ਵੇਲੇ 15-20 ਮਿੰਟਾਂ 'ਚ ਅਸੀਂ ਪਹੁੰਚ ਗਏ ਸੀ ਇੱਥੇ, ਤੇ ਆਉਂਦਿਆਂ ਨੂੰ ਪੁਲਿਸ ਨੇ ਬਾਹਰੋਂ ਜਿੰਦਾ ਲਾਇਆ ਹੋਇਆ ਸੀਗਾ।
ਹੂੰ ਹੂੰ
ਇਹ ਸਾਡੇ ਕੁਝ ਵਕੀਲ ਸਾਹਿਬ ਸੀਗੇ, ਕੁਝ ਫੈਡਰੇਸ਼ਨ ਦੇ ਬੰਦੇ ਸੀ, ਜਿਨ੍ਹਾਂ ਨੇ ਜ਼ੋਰ ਪਾਇਆ ਤੇ ਇਹਨਾਂ ਬਾਹਰਲਾ ਗੇਟ ਤੱਕ ਲਾਇਆ, ਪਰ ਪੁਲਿਸ ਅਜੇ ਵੀ ਕਹਿੰਦੀ ਆ ਅੱਧੇ ਘੰਟੇ ਬਾਅਦ ਅਸੀਂ ਤੁਹਾਨੂੰ ਕੁਝ ਦੱਸਾਂਗੇ।
ਹੂੰ
ਸਾਨੂੰ ਅਜੇ ਵੀ ਕੁਝ ਨਹੀਂ ਦੱਸ ਰਹੇ।
ਉਹਨਾਂ ਇਹ ਹੈ ਕਿ
ਉਹ ਪੁਲਿਸ ਦੀ ਹਿਰਾਸਤ 'ਚ ਆ ਬੰਦਾ ਜਿਹਨੇ ਗੋਲੀ ਮਾਰੀ ਆ, ਪਤਾ ਨਹੀਂ ਕੌਣ ਆ, ਪੁਲਿਸ ਦੱਸੂਗੀ।
ਕੌਣ ਹੈਗੇ ਨੇ ਉਹ?
ਉਹ ਅੱਧਾ ਘੰਟੇ ਦਾ ਟਾਈਮ ਲਿਆ, ਅੱਧੇ ਘੰਟੇ ਬਾਅਦ ਉਹ ਦੱਸਣਗੇ।
ਕੋਈ ਥ੍ਰੈਟ ਸੀਗਾ ਇਹਨੂੰ ਪਹਿਲਾਂ?
ਕੋਈ ਥ੍ਰੈਟ ਨਹੀਂ ਸੀਗਾ, ਕੋਈ ਥ੍ਰੈਟ ਨਹੀਂ ਸੀਗਾ।
ਹੂੰ
ਬਹੁਤ ਹੋਣਹਾਰ ਹੋਣਹਾਰ ਹੀਰਾ ਸੀਗਾ ਕੌਮ ਦਾ, ਸਿੱਖ ਸਟੂਡੈਂਟ ਫੈਡਰੇਸ਼ਨ ਦਾ ਆਲ ਇੰਡੀਆ ਦਾ ਪ੍ਰਧਾਨ ਸੀਗਾ। ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਚੱਲਦਾ ਸੀਗਾ, ਗਰੀਬਾਂ ਦੀ ਮਸੀਹਾ ਸੀਗਾ, ਹਰ ਬੰਦੇ ਦੇ ਨਾਲ ਖੜਦਾ ਸੀਗਾ। ਹਰ ਵੇਲੇ ਇਹਦੀ ਮੱਤ ਨੂੰ ਲਿਆ ਜਾਂਦਾ ਸੀ, ਇਹਨੂੰ ਅਕਾਲ ਤਖਤ ਤੇ ਸੱਦਿਆ ਜਾਂਦਾ ਸੀ, ਅਕਾਲੀ ਦਲ ਦੀਆਂ ਮੀਟਿੰਗਾਂ 'ਚ ਸੱਦਿਆ ਜਾਂਦਾ ਸੀ, ਇਹਨੂੰ ਹਰ ਹਰ ਕੰਮ ਦੇ ਵਿੱਚ ਇਹਦੀ ਸਲਾਹ ਲਈ ਜਾਂਦੀ ਸੀ, ਕਿਉਂਕਿ ਇਹਦਾ ਜਨਮ ਤੋਂ ਲੈ ਕੇ ਜਿਉਂ ਇਹਨੇ ਸੁਰਤ ਸੰਭਲੀ, ਅੱਖ ਇਹਨੇ ਖੋਲ੍ਹੀ ਆ, ਇਹਨੇ ਸਿੱਖੀ ਲਈ।
ਹੂੰ।